ਇਹ ਵਿਚਾਰ ਜੀ, ਵਿਚਾਰ ਤਾਂ ਬਚਪਨ ਤੋਂ ਸੀਗਾ ਕਿ ਠੀਕ ਹੈ, ਫਿਟਨੈਸ ਹੋਣੀ ਫਿਟਨੈਸ ਹੋਣੀ ਤਾਂ ਸਭ ਨੂੰ ਪਸੰਦ ਹੈ, ਦਵਾਈਆਂ ਖਾਣੀਆਂ ਕਿਹਨੂੰ ਪਸੰਦ ਹੈ? ਤੇ ਫਿਟ ਰਹਿਣ ਲਈ ਜਿਮ ਜਾਣਾ ਬਹੁਤ ਜ਼ਰੂਰੀ ਹੈ। ਕੀ ਹੈਗਾ, ਸਾਡੇ ਇੱਥੇ ਇੰਡੀਆ ਦੇ ਵਿੱਚ ਕੁੜੀਆਂ ਨੂੰ ਸੋਚਿਆ ਜਾਂਦਾ ਕਿ ਇਹ ਘਰ ਰਵੇ, ਘਰ ਦੇ ਕੰਮ ਕਰੇ ਤੇ ਬੱਚਿਆਂ ਦੀ ਦੇਖਭਾਲ ਕਰੇ। ਵਿਆਹ ਤੋਂ ਬਾਅਦ ਜਦੋਂ ਕੁੜੀ ਪੈਦਾ ਹੁੰਦੀ ਆ, ਛੋਟੇ ਹੁੰਦੇ ਤੋਂ ਹੀ ਉਹਨੂੰ ਕਹਿ ਦਿੰਦੇ, ਤੂੰ ਤਾਂ ਪਰਾਇਆ ਧਨ ਹੈ, ਕਹਿੰਦੇ ਆ ਸਾਰੇ। ਔਰ ਜਦੋਂ ਵਿਆਹ ਹੋ ਜਾਂਦਾ, ਉਸ ਤੋਂ ਬਾਅਦ ਸਹੁਰੇ ਘਰ ਦੇ ਕਹਿ ਦਿੰਦੇ, ਇਹ ਤਾਂ ਬੇਗਾਨੇ ਘਰੋਂ ਆਈ ਹੈ, ਆਪਣੀ ਨਹੀਂ ਆ। ਤੇ ਕਹਿਣ ਦਾ ਮਤਲਬ ਹੈ, ਬਿਲਕੁਲ, ਕੁੜੀਆਂ ਨੂੰ ਆਪਣਾ ਵਜੂਦ ਕਿੱਥੇ ਲੱਭਦਾ?
ਕੋਈ ਵੀ ਘਰ ਕੁੜੀਆਂ ਦਾ ਨਹੀਂ ਹੈਗਾ।
ਮੈਂ ਖੁਦ ਇੱਕ ਕੁੜੀ ਹਾਂ, ਮੇਰੀ ਪਰਵਰਿਸ਼ ਮੇਰੇ ਪੇਰੈਂਟਸ ਨੇ ਮੁੰਡਿਆਂ ਵਾਂਗੂ ਕੀਤੀ, ਮੈਨੂੰ ਕਦੇ ਮਹਿਸੂਸ ਨਹੀਂ ਹੋਇਆ ਤੇ ਤੇ ਮੈਨੂੰ ਲੱਗਦਾ ਮੈਂ ਤਾਂ ਇੱਦਾਂ ਹੀ ਕੀੜੇ ਮਕੌੜਿਆਂ ਦੀ ਤਰ੍ਹਾਂ ਮਰ ਜਾਊਂਗੀ। ਤੇ ਮੈਨੂੰ ਕਿਤੇ ਨਾ ਕਿਤੇ ਉਹ ਆਪਣਾ ਵਜੂਦ ਲੱਭਣ ਲਈ ਕਿ ਨਹੀਂ, ਮੈਂ ਖੁਦ ਵੀ ਕੁਛ ਹੈਗੀ ਹਾਂ। ਤੇ ਮੈਂ ਸਭ ਨੂੰ ਇਹੀ ਕਹੂੰਗੀ ਕਿ ਆਪਣਾ ਆਪਣਾ ਵਜੂਦ ਤੁਸੀਂ ਆਪ ਬਣਾਓ, ਕੁੜੀਆਂ ਹੋਏ ਚਾਹੇ ਮੁੰਡੇ ਹੋਏ, ਸਭ ਇੱਕ ਬਰਾਬਰ ਹੈ।
ਮੈਮ, ਤੁਹਾਡੀ ਲੁੱਕ ਦੇਖ ਕੇ ਹੀ ਪਤਾ ਲੱਗ ਰਿਹਾ ਵੀ ਬੜਾ ਡਿਫਰੈਂਟ ਜਿਹਾ ਜਿਹੜਾ ਤੁਸੀਂ ਕਰ ਰਹੇ ਹੋਗੇ। ਇਹ ਵਿਚਾਰ ਕਿੱਥੋਂ ਆਇਆ?
ਇਹ ਵਿਚਾਰ ਜੀ, ਵਿਚਾਰ ਤਾਂ ਬਚਪਨ ਤੋਂ ਸੀਗਾ ਕਿ ਠੀਕ ਹੈ, ਫਿਟਨੈਸ ਹੋਣੀ ਫਿਟਨੈਸ ਹੋਣੀ ਤਾਂ ਸਭ ਨੂੰ ਪਸੰਦ ਹੈ, ਦਵਾਈਆਂ ਖਾਣੀਆਂ ਕਿਹਨੂੰ ਪਸੰਦ ਹੈ? ਤੇ ਫਿਟ ਰਹਿਣ ਲਈ ਜਿਮ ਜਾਣਾ ਬਹੁਤ ਜ਼ਰੂਰੀ ਹੈ। ਤੇ ਟਰਮੀਨੇਸ਼ਨ ਐਕਚੁਅਲੀ ਆਇਆ, ਮੈਂ ਬਚਪਨ ਤੋਂ ਫਿਟਨੈਸ ਲਾਈਨ ਦੇ ਵਿੱਚ ਸੀਗੀ, ਉਸ ਤੋਂ ਬਾਅਦ ਮੇਰੀ ਮੈਰਿਜ ਹੋ ਜਾਂਦੀ ਹੈ, ਉਸ ਤੋਂ ਬਾਅਦ ਮੇਰੇ ਬੇਬੀ ਗਰਲਸ ਹੈ ਤਿੰਨ। ਤੇ ਕੁਛ ਇੱਦਾਂ ਦੇ ਸਰਕਮਸਟੈਂਸਿਸ ਸੀਗੇ ਕਿ ਜਿਹੜੇ ਸਹੁਰੇ ਘਰ ਦੇ ਸੀਗੇ, ਉਹ ਬੇਬੀ ਬੋਆਏ ਚਾਹੁੰਦੇ ਸੀਗੇ। ਇਸ ਦੌਰਾਨ ਘਰ ਦੇ ਵਿੱਚ ਉਹਨਾਂ ਨੇ ਮੈਨੂੰ ਨਹੀਂ ਰੱਖਿਆ ਤੇ ਜਦੋਂ ਸੈਪਰੇਟ ਹੋਏ, ਅਲੱਗ ਹੋਏ, ਤੇ ਫਿਰ ਉਸ ਤੋਂ ਬਾਅਦ ਕਾਫੀ ਸਾਰੇ ਇੱਦਾਂ ਦੇ ਉਤਾਰ ਚੜ੍ਹਾਵ ਮੁਕਾਮ ਆਏ, ਲੋਕਾਂ ਦੀਆਂ ਗੱਲਾਂ, ਕੁਛ ਲੋਕ ਮੈਨੂੰ ਗਲਤ ਕਹਿੰਦੇ ਸੀ, ਕੁਛ ਸਹੀ ਵੀ ਕਹਿੰਦੇ ਸੀਗੇ, ਕੁਛ ਸਾਰੀਆਂ ਫਰਸਟ੍ਰੇਸ਼ਨ ਇਕੱਠੀਆਂ ਹੋ ਗਈਆਂ ਮਾਇੰਡ ਦੇ ਵਿੱਚ ਤੇ ਉਹ ਜਾ ਕੇ ਜਿੰਮ ਦੇ ਵਿੱਚ ਹੀ ਨਿਕਲੀਆਂ। ਤੇ ਹੌਲੀ ਹੌਲੀ ਜਿੰਮ ਜਿਹੜਾ ਹੈ, ਉਹਨੇ ਮੈਨੂੰ ਉਸ ਟਾਈਮ ਟੇਕ ਕੇਅਰ ਕੀਤੀ, ਮੈਨੂੰ ਹੋਲਡ ਕੀਤਾ, ਮੈਨੂੰ ਸਟ੍ਰੈਸ ਫਰੀ ਕੀਤਾ। ਉਸ ਤੋਂ ਬਾਅਦ
ਮੈਮ, ਜੇ ਗੱਲ ਕੀਤੀ ਜਾਵੇ ਨਾ, ਲੋਕ ਇਹ ਕਹਿੰਦੇ ਹੁੰਦੇ ਆ ਕਿ ਕੁੜੀਆਂ ਉਹ ਵੀ ਜਿੰਮ, ਕੁੜੀਆਂ ਦਾ ਜਿੰਮ ਨਾਲ ਕੋਈ ਮਤਲਬ ਕਿ ਲੈਣਾ ਦੇਣਾ ਹੀ ਨਹੀਂਗਾ, ਵੀ ਇਹ ਤਾਂ ਕਰ ਹੀ ਨਹੀਂ ਸਕਦੀਆਂ। ਇੱਕ ਵੱਖਰਾ ਕੀਤਾ ਆ, ਉਸ ਬਾਰੇ ਕੀ?
ਪਤਾ ਕੀ ਹੈਗਾ, ਸਾਡੇ ਇੱਥੇ ਇੰਡੀਆ ਦੇ ਵਿੱਚ ਕੁੜੀਆਂ ਨੂੰ ਸੋਚਿਆ ਜਾਂਦਾ ਕਿ ਇਹ ਘਰ ਰਵੇ, ਘਰ ਦੇ ਕੰਮ ਕਰੇ ਤੇ ਬੱਚਿਆਂ ਦੀ ਦੇਖਭਾਲ ਕਰੇ। ਵਿਆਹ ਤੋਂ ਬਾਅਦ ਜਦੋਂ ਕੁੜੀ ਪੈਦਾ ਹੁੰਦੀ ਆ, ਛੋਟੇ ਹੁੰਦੇ ਤੋਂ ਹੀ ਉਹਨੂੰ ਕਹਿ ਦਿੰਦੇ, ਤੂੰ ਤਾਂ ਪਰਾਇਆ ਧਨ ਹੈ, ਕਹਿੰਦੇ ਆ ਸਾਰੇ। ਔਰ ਜਦੋਂ ਵਿਆਹ ਹੋ ਜਾਂਦਾ, ਉਸ ਤੋਂ ਬਾਅਦ ਸਹੁਰੇ ਘਰ ਦੇ ਕਹਿ ਦਿੰਦੇ, ਇਹ ਤਾਂ ਬੇਗਾਨੇ ਘਰੋਂ ਆਈ ਹੈ, ਆਪਣੀ ਨਹੀਂ ਆ। ਤੇ ਕਹਿਣ ਦਾ ਮਤਲਬ ਹੈ, ਬਿਲਕੁਲ, ਕੁੜੀਆਂ ਨੂੰ ਆਪਣਾ ਵਜੂਦ ਕਿੱਥੇ ਲੱਭਦਾ?
ਕੋਈ ਵੀ ਘਰ ਕੁੜੀਆਂ ਦਾ ਨਹੀਂ ਹੈਗਾ।
ਮੈਂ ਖੁਦ ਇੱਕ ਕੁੜੀ ਹਾਂ, ਮੇਰੀ ਪਰਵਰਿਸ਼ ਮੇਰੇ ਪੇਰੈਂਟਸ ਨੇ ਮੁੰਡਿਆਂ ਵਾਂਗੂ ਕੀਤੀ, ਮੈਨੂੰ ਕਦੇ ਮਹਿਸੂਸ ਨਹੀਂ ਹੋਇਆ। ਤੇ ਅਚਾਨਕ ਜਦੋਂ ਮੈਰਿਜ ਹੁੰਦੀ ਆ ਆਰਥੋਡੋਕਸ ਫੈਮਿਲੀ ਦੇ ਵਿੱਚ, ਉਹ ਮੈਨੂੰ ਕਹਿੰਦੇ ਆ ਕਿ ਤੇਰਾ ਤਾਂ ਕੋਈ ਵਜੂਦ ਹੀ ਨਹੀਂ ਆ।
ਅਤੇ ਮੈਨੂੰ ਲੱਗਦਾ ਮੈਂ ਤਾਂ ਇੱਦਾਂ ਹੀ ਕੀੜੇ ਮਕੌੜਿਆਂ ਦੀ ਤਰ੍ਹਾਂ ਮਰ ਜਾਊਂਗੀ। ਅਤੇ ਮੈਨੂੰ ਕਿਤੇ ਨਾ ਕਿਤੇ ਉਹ ਆਪਣਾ ਵਜੂਦ ਲੱਭਣ ਲਈ ਕਿ ਨਹੀਂ, ਮੈਂ ਖੁਦ ਵੀ ਕੁਛ ਹੈਗੀ ਹਾਂ। ਅਤੇ ਮੈਂ ਸਭ ਨੂੰ ਇਹੀ ਕਹੂੰਗੀ ਕਿ ਆਪਣਾ ਆਪਣਾ ਵਜੂਦ ਤੁਸੀਂ ਆਪ ਬਣਾਓ, ਕੁੜੀਆਂ ਹੋਏ ਚਾਹੇ ਮੁੰਡੇ ਹੋਏ, ਸਭ ਇੱਕ ਬਰਾਬਰ ਹੈ।
ਮੈਮ, ਕਈ ਜਗ੍ਹਾ ਇਹ ਹੁੰਦਾ ਨਾ ਵੀ ਕੁੜੀਆਂ ਦੇ ਨਾਲ ਇੱਕ ਧੱਕਾ ਕੀਤਾ ਜਾਂਦਾ ਆ। ਪਹਿਲਾਂ ਵਾਲਾ ਜ਼ਮਾਨਾ ਹੋਰ ਸੀ, ਪਰ ਹੁਣ ਦੇ ਜ਼ਮਾਨੇ ਦੇ ਵਿੱਚ ਕਈ ਵਾਰ ਇੱਦਾਂ ਹੋ ਜਾਂਦਾ ਕਿ ਕੁੜੀ ਕਰ ਵੀ ਸਕਦੀ ਆ, ਪਰ ਸਿਰਫ ਇੱਕ ਕੁੜੀ ਹੋਣ ਦੇ ਨਾਮ 'ਤੇ ਉਹਦੇ ਲਈ ਕੁੜੀ ਹੋਣਾ ਹੀ ਇੱਕ ਉਹਦਾ ਦੁਸ਼ਮਣ ਬਣ ਜਾਂਦਾ ਆ। ਉਹਦੇ ਲਈ ਇਹ ਆ ਵੀ ਕੁੜੀ ਆ ਤਾਂ ਬਹੁਤ ਮਾੜੀ ਕਿਸਮਤ ਹੈ।
ਨਹੀਂ, ਕੁੜੀਆਂ ਦਾ ਹੋਰ ਕੁਛ ਨਹੀਂ ਹੁੰਦਾ। ਦੇਖੋ, ਨੈਗੇਟਿਵ ਪੁਆਇੰਟ ਮੇਰੇ ਹਿਸਾਬ ਨਾਲ ਕੀ ਹੁੰਦਾ ਕਿ ਕੁੜੀਆਂ ਸੇਫ ਨਹੀਂ ਆ, ਕੁੜੀਆਂ ਜਿਹੜੀਆਂ ਨਾ ਨਾਜ਼ੁਕ ਹੈ ਅੱਜ ਕੱਲ੍ਹ ਦੇ। ਹੁਣ ਇੱਕ ਕੁੜੀ ਨੂੰ ਪ੍ਰੋਟੈਕਸ਼ਨ ਚਾਹੀਦਾ, ਉਹ ਰਾਤ ਨੂੰ ਦਸ ਵਜੇ ਕਿਤੇ ਆ ਨਹੀਂ ਸਕਦੀ, ਆਏਗੀ ਉਹਨੂੰ ਮੁੰਡੇ ਛੇੜੂਗੇ। ਅਤੇ ਮੇਰੇ ਹਿਸਾਬ ਦੇ ਨਾਲ ਕੁੜੀਆਂ ਨੂੰ ਐਡਾ ਕੁ ਸਟਰੋਂਗ ਹੋਣਾ ਚਾਹੀਦਾ, ਜੇ ਕੋਈ ਕੁੜੀ ਫਿਜ਼ੀਕਲੀ ਨਹੀਂ ਵੀ ਸਟਰੋਂਗ ਹੈ, ਉਹਨੂੰ ਮੈਂਟਲੀ ਇੰਨੀ ਸਟਰੋਂਗ ਹੋਣਾ ਚਾਹੀਦਾ, ਜੇ ਉਹਨੂੰ ਦਸ ਮੁੰਡੇ ਘੇਰ ਕੇ ਖੜ੍ਹੇ ਹੋ ਜਾਂਦੇ ਆ, ਉਹ ਕਿਸੇ ਇੱਕ ਨੂੰ ਪੁਆਇੰਟ ਆਊਟ ਕਰਕੇ ਇੰਨੀ ਖਿੱਚ ਕੇ ਉਹਦੀਆਂ ਅੱਖਾਂ 'ਚ ਮਾਰ ਸਕਦੀ ਆ। ਉਹ ਜਦੋਂ ਇੱਕ ਨੂੰ ਹਿੱਟ ਕਰ ਦਿੱਤਾ ਤਾਂ ਬਾਕੀ ਸਾਰੇ ਡਰ ਜਾਂਦੇ। ਜਿਹੜਾ ਸ਼ੇਰ ਹੁੰਦਾ ਉਹ ਇਕੱਲਾ ਚੱਲਦਾ ਅਤੇ ਜਿਹੜੇ ਗਿੱਦੜ ਹੁੰਦੇ ਆ ਉਹ ਗਰੁੱਪ ਦੇ ਵਿੱਚ ਹੁੰਦੇ ਆ। ਅਤੇ ਆਪਣੇ ਆਪ ਨੂੰ ਸ਼ੇਰ ਸਮਝੋ।
ਇੰਨਾ ਲੰਬਾ ਸਫ਼ਰ ਰਿਹਾ ਮੈਮ, ਹਰ ਵਾਰੀ ਜਿੱਤ ਨਹੀਂ ਮਿਲਦੀ ਹੁੰਦੀ, ਹਾਰਾਂ ਵੀ ਹੁੰਦੀਆਂ ਨੇ, ਉਹ ਹਾਰਾਂ ਦੇ ਬਾਰੇ ਕੀ ਕਹੋਗੇ?
ਦੇਖੋ, ਜਿਹੜਾ ਸਕਸੈਸਫੁਲ ਐਥਲੀਟ ਹੈ ਨਾ, ਜਿਹੜਾ ਪ੍ਰੋਪਰ ਐਥਲੀਟ, ਇੱਦਾਂ ਦਾ ਕੋਈ ਐਥਲੀਟ ਨਹੀਂ ਆ ਜਿਹੜਾ ਕਦੇ ਹਾਰਿਆ ਨਾ ਹੋਵੇ। ਮੇਰਾ ਸਭ ਤੋਂ ਮੇਰੇ ਕਲੋਜ਼ ਬਾਈ, ਪਿਛਲੇ ਸਾਲ ਹੀ ਮੇਰੀ ਇੱਕ ਹਾਰ ਦਾ ਮੈਨੂੰ ਵੀ ਸਾਹਮਣਾ ਕਰਨਾ ਪਿਆ। ਮੇਰੀ ਮੈਂ ਇੰਟਰਨੈਸ਼ਨਲ ਕੰਪੀਟੀਸ਼ਨ ਦੀ ਤਿਆਰੀ ਕਰ ਰਹੀ ਸੀਗੀ। ਮੇਰੀ ਮਦਰ ਥਰਡ ਆਫ ਜੂਨ ਨੂੰ ਪਿਛਲੇ ਸਾਲ ਐਕਸਪਾਇਰ ਹੋ ਗਏ। ਉਹ ਬਿਮਾਰ ਬਹੁਤ ਜ਼ਿਆਦਾ ਸੀਗੇ, ਆਈ ਸੀ ਯੂ ਦੇ ਵਿੱਚ ਸੀਗੇ। ਅਸੀਂ ਕੰਟੀਨਿਊਸਲੀ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ ਅਤੇ ਸੋਲਾਂ ਤੋਂ ਸਤਾਰਾਂ ਜੂਨ ਦੇ ਵਿੱਚ ਮੇਰਾ ਸ਼ੇਰੂ ਕਲਾਸਿਕ ਇੰਟਰਨੈਸ਼ਨਲ ਕੰਪੀਟੀਸ਼ਨ ਸੀਗਾ। ਮੇਰੀ ਕਹਿ ਲਓ ਉਹਦੇ 'ਚ ਕੁਛ ਘਰ ਦੀ ਪਰੇਸ਼ਾਨੀਆਂ, ਮਦਰ ਨੂੰ ਬਚਾਉਣ, ਦੇਖੋ ਮਾਵਾਂ ਤਾਂ ਮਿਲਦੀਆਂ ਹੀ ਨਹੀਂ, ਮਾਂ ਤੋਂ ਵੱਧ ਕੇ ਤਾਂ ਕੁਛ ਹੈ ਹੀ ਨਹੀਂ। ਅਤੇ ਉਹ ਵੀ ਜ਼ਰੂਰੀ ਸੀਗਾ ਕੰਪੀਟੀਸ਼ਨ ਵੀ, ਮੈਂ ਕਾਫੀ ਟਾਈਮ ਤੋਂ ਤਿਆਰੀ ਕਰ ਰਹੀ ਸੀਗੀ ਇਹਦੀ, ਤਾਂ ਮੇਰੇ ਲਈ ਉਹ ਵੀ ਬਹੁਤ ਜ਼ਰੂਰੀ ਸੀਗਾ। ਮਦਰ ਦੇ ਐਕਸਪਾਇਰ ਹੋਣ ਤੋਂ ਬਾਅਦ ਮੈਂ ਕੰਪੀਟੀਸ਼ਨ ਓਨਾ ਵਧੀਆ ਨਹੀਂ ਕਰ ਪਾਈ, ਕਹਿ ਲਓ ਇੱਕ ਤਰ੍ਹਾਂ ਦੀ ਹਾਰ ਸੀਗੀ। ਮੈਂ ਇਸ ਸਾਲ ਫੇਰ ਉੱਠੀ ਹਾਂ ਮਿਹਨਤ ਦੇ ਨਾਲ, ਹੁਣ ਅਗਲੇ ਮਹੀਨੇ ਕੰਪੀਟੀਸ਼ਨ ਹੈ, ਪੂਰੇ ਜੋਸ਼ ਦੇ ਨਾਲ ਕੋਸ਼ਿਸ਼ ਹੈ ਕਿ ਇਸ ਵਾਰ ਜੀਤ ਜ਼ਰੂਰ ਹਾਸਿਲ ਹੋਏਗੀ।
ਮੈਮ, ਉਸ ਹਾਰ ਦੇ ਵਿੱਚ ਇੱਕ ਜਿੱਤ ਸੀ ਕਿ ਮਾਂ ਦੇ ਨਾਲ ਖੜੇ ਹੋਏ ਸੀ, ਮਾਂ ਦਾ ਪਿਆਰ ਜਿਹੜਾ ਹੈ ਆਪਦੇ ਕੰਪੀਟੀਸ਼ਨ ਤੋਂ ਜ਼ਿਆਦਾ ਅੱਗੇ ਰੱਖਿਆ ਸੀ ਤੁਸੀਂ।
ਜੀ ਦੇਖੋ, ਮਾਂ ਤੋਂ ਉੱਪਰ ਤਾਂ ਕੋਈ ਨਹੀਂ ਆ। ਜਿਹੜੀ ਮਦਰ ਹੈ ਉਹ ਸਾਡੀ ਜਨਨੀ, ਉਹਨੇ ਮੈਨੂੰ ਜਨਮ ਦਿੱਤਾ। ਉਸ ਤੋਂ ਉੱਪਰ ਤਾਂ ਰੱਬ, ਕਹਿੰਦੇ ਨਾ mother is next to God. ਰੱਬ ਹਰ ਜਗ੍ਹਾ ਨਹੀਂ ਪਹੁੰਚ ਸਕਦਾ, ਇਸ ਕਰਕੇ ਉਹਨੇ ਮਾਂ ਬਣਾਈ। ਅਤੇ ਮਾਂ ਤੋਂ ਵੱਧ ਕੇ ਕੋਈ ਚੀਜ਼ ਨਹੀਂ, ਮਾਂ ਤੋਂ ਵੱਧ ਕੇ ਪੂਰੀ ਦੁਨੀਆ ਅਸੀਂ ਵਾਰ ਸਕਦੇ ਮਾਂ ਦੇ ਉੱਤੋਂ।